ਇਹ THAR ਹਵੇਲੀ ਦੇ ਵਿੱਚ ਮੌਜੂਦ ਹੈ ਤੇ ਅੱਜ ਤੀਸਰੀ ਬਰਸੀ sidhu moosewala ਦੀ ਹੈ ਤੇ THAR ਦੀ ਤਸਵੀਰ ਇੱਕ ਚੀਜ਼ ਬਿਆਨ ਕਰਦੀ ਹੈ ਕਿ ਪੰਜਾਬ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਨੇ ਤੇ ਸਰੇਆਮ ਦਿਨ ਦਿਹਾੜੇ ਸਿੱਧੂ ਮੂਸੇਵਾਲੇ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਗੋਲੀਆਂ ਦੇ ਨਿਸ਼ਾਨ THAR ਦੇ ਵਿੱਚ ਅੱਜ ਵੀ ਮੌਜੂਦ ਨੇ ਤੇ ਹਵੇਲੀ ਦੇ ਵਿੱਚ ਇਹ THAR ਉਸੇ ਤਰ੍ਹਾਂ ਮੌਜੂਦ ਹੈ ਤੇ ਸਿੱਧੂ ਦੇ ਚਾਹਣ ਵਾਲੇ ਇਸ THAR ਨੂੰ ਆ ਕੇ ਦੇਖਦੇ ਨੇ ਤੇ
ਬਾਈ ਬਹੁਤ ਵਧੀਆ ਬੰਦਾ ਸੀਗਾ ਜੀ, ਤੇ ਮਤਲਬ ਕਿ ਗਾਣੇ ਸੁਣਦੇ ਸਾਡੇ 'ਚ ਵੀ ਥੋੜ੍ਹਾ ਜੋਸ਼ ਆਉਂਦਾ ਜੀ ਵਧੀਆ, ਤੇ ਮਤਲਬ ਮਨ ਖੁਸ਼ ਹੋ ਜਾਂਦਾ ਜੀ। ਬਟ ਹੁਣ ਥੋੜ੍ਹਾ ਦੁਖੀ ਵੀ ਹੁੰਦਾ ਜੀ ਗਾਣੇ ਸੁਣ ਕੇ ਵੀ ਹੋਰ ਵਧੀਆ ਵਧੀਆ ਗਾਣਿਆਂ ਦੇ। ਇੱਕ ਇਹਨਾਂ ਦਾ ਗਾਣਾ ਆਇਆ ਜੀ ਪੋਡਕਾਸਟ, ਬਹੁਤ ਵਧੀਆ Song ਆ ਜੀ। ਮੈਂ ਦਿਨ 'ਚ ਮਤਲਬ 4-5 ਵਾਰ ਸੁਣਦਾ ਹੀ ਸੁਣਦਾ ਜੀ ਉਹ ਗਾਣਾ। ਤੇ ਇੱਥੇ ਆ ਕੇ ਥੋੜ੍ਹਾ ਜਿਹਾ ਮਤਲਬ ਫੀਲ ਹੁੰਦਾ ਜੀ ਅੰਦਰ ਤੋਂ ਵੀ ਇਹ ਨਹੀਂ ਹੋਣਾ ਚਾਹੀਦਾ ਸੀਗਾ, ਜੇ ਅੱਜ ਹੁੰਦੇ ਤਾਂ ਹੋਰ ਵਧੀਆ ਵਧੀਆ ਗਾਣੇ ਆਉਂਦੇ।
ਬਹੁਤ ਟਾਈਮ ਹੋ ਗਿਆ ਸੁਣਦੇ ਨੂੰ ਗਾਣੇ, ਬਹੁਤ ਲਾਈਕ ਕਰਦੇ ਆ ਬਾਈ ਨੂੰ।
ਅੱਛਾ।
ਹਾਂਜੀ।
ਤੇ ਅੱਜ ਵੀ ਯਾਦ ਆਉਂਦੀ ਹੈ?
ਹਾਂਜੀ, ਆਉਂਦੀ ਹੈ ਜੀ।
ਛੋਟਾ ਸ਼ੋਭਾ ਆ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਰੱਬ ਨੇ ਵਧੀਆ ਸੁਣ ਲਈ ਆ। ਬਟ ਹਜੇ ਵੀ ਦੁੱਖ ਹੁੰਦਾ ਜੀ, ਉਹਨਾਂ ਦੇ ਕਾਤਿਲ ਹਜੇ ਵੀ ਮੰਨ ਲਓ ਕਿ ਫਿਰਦੇ ਹੈਗੇ ਆ, ਮਤਲਬ ਇਨਸਾਫ ਨਹੀਂ ਮਿਲਿਆ। ਅਸੀਂ ਇਹੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਹਜੇ ਮਤਲਬ ਸਜ਼ਾ ਮਿਲੇ, ਇਨਸਾਫ ਮਿਲੇ ਜੀ।
ਸਿੱਧੂ ਤਾਂ ਹਾਲੇ ਵੀ ਗੀਤਾਂ ਨਾਲ ਜਿਉਂਦਾ ਫਿਰ।
ਹਾਂਜੀ ਹਾਂਜੀ, ਜਿਉਂਦਾ ਜੀ ਉਹ ਤਾਂ ਹਜੇ ਵੀ।
ਚਪੇੜੇ ਨਾਲ ਵੱਜਦਾ।
ਚਪੇੜੇ ਮਾਰਦਾ ਅੱਜ ਵੀ।
ਹਾਂਜੀ।
29 ਮਈ 2022 sidhu moosewala ਇਸ THAR ਦੇ ਉੱਪਰ ਸਵਾਰ ਹੋ ਕੇ ਬਰਨਾਲੇ ਵੱਲ ਨੂੰ ਜਾਂਦਾ ਹੈ। ਅੱਜ ਇਹ THAR ਹਵੇਲੀ ਦੇ ਵਿੱਚ ਮੌਜੂਦ ਹੈ ਤੇ ਅੱਜ ਤੀਸਰੀ ਬਰਸੀ sidhu moosewala ਦੀ ਹੈ ਤੇ THAR ਦੀ ਤਸਵੀਰ ਇੱਕ ਚੀਜ਼ ਬਿਆਨ ਕਰਦੀ ਹੈ ਕਿ ਪੰਜਾਬ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਨੇ ਤੇ ਸਰੇਆਮ ਦਿਨ ਦਿਹਾੜੇ ਸਿੱਧੂ ਮੂਸੇਵਾਲੇ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਗੋਲੀਆਂ ਦੇ ਨਿਸ਼ਾਨ THAR ਦੇ ਵਿੱਚ ਅੱਜ ਵੀ ਮੌਜੂਦ ਨੇ ਤੇ ਹਵੇਲੀ ਦੇ ਵਿੱਚ ਇਹ THAR ਉਸੇ ਤਰ੍ਹਾਂ ਮੌਜੂਦ ਹੈ ਤੇ ਸਿੱਧੂ ਦੇ ਚਾਹਣ ਵਾਲੇ ਇਸ THAR ਨੂੰ ਆ ਕੇ ਦੇਖਦੇ ਨੇ ਤੇ ਸਮਝਦੇ ਨੇ ਕਿਸ ਤਰੀਕੇ ਦੇ ਨਾਲ ਸਿੱਧੂ ਦੇ ਉੱਪਰ ਅਟੈਕ ਕੀਤਾ ਗਿਆ ਤੇ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਨੇ ਉਹ ਅੱਜ ਵੀ ਇੱਥੇ ਮੌਜੂਦ ਨੇ। ਇਹ ਤਸਵੀਰ sidhu moosewala ਦੀ THAR ਦੀ ਹੈ। ਪਹਿਲਾਂ ਤੁਹਾਨੂੰ ਉਹ ਆਹ ਦੇਖੋ, ਤੁਸੀਂ ਨਿਸ਼ਾਨ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਬੇਰਹਿਮੀ ਦੇ ਨਾਲ ਸਿੱਧੂ ਦੇ ਉੱਪਰ ਅਟੈਕ ਕੀਤੇ ਗਏ ਤੇ ਇਹ THAR ਪਰਿਵਾਰ ਨੇ ਹਵੇਲੀ ਦੇ ਵਿੱਚ ਉਸਦੇ ਵਹੀਕਲਾਂ ਦੇ ਨਾਲ ਜਿਹੜੀ ਆ ਖੜੀ ਕੀਤੀ ਹੋਈ ਆ। ਉਸ ਦਾ ਕਾਰਨ ਇਹ ਹੈ ਕਿ ਪੰਜਾਬ ਦੇ ਲੋਕ ਜਾਂ ਸਿੱਧੂ ਦੇ ਫੈਨ ਜਦੋਂ ਵੀ ਆਉਂਦੇ ਨੇ ਉਹ ਦੇਖਦੇ ਨੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਉਸ ਕਲਾਕਾਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ, ਜਿਸ ਕਲਾਕਾਰ ਨੇ ਦੇਸ਼ਾਂ ਵਿਦੇਸ਼ਾਂ ਤੱਕ ਨਾਮ ਜਿਹੜਾ ਬਣਾਇਆ ਮੂਸੇ ਦਾ, ਮਾਨਸਾ ਦਾ। ਅੱਜ ਇਹ THAR ਬਿਆਨ ਕਰਦੀ ਹੈ ਪੰਜਾਬ ਦੇ ਹਾਲਾਤਾਂ ਨੂੰ ਤੇ ਉਹ ਦਿਨ 29 ਮਈ ਯਾਦ ਆ ਜਾਂਦੀ ਹੈ ਇਸ THAR ਨੂੰ ਦੇਖ ਕੇ। ਤੇ ਆਹ ਤਸਵੀਰ ਤੁਹਾਨੂੰ ਦਿਖਾਉਣੀ ਚਾਹਾਂਗੇ ਵੀ ਇਸ ਤਰੀਕੇ ਦੇ ਨਾਲ ਜਿਹੜੀਆਂ ਗੋਲੀਆਂ ਨੇ ਉਹ ਮਾਰੀਆਂ ਗਈਆਂ, ਤਾਂ ਸਿੱਧੂ ਦੇ ਗੋਲੀ ਲੱਗ ਕੇ ਆਰ ਪਾਰ ਜਿਹੜੀ ਆ, ਸੀਟ ਦੇ ਵਿੱਚ ਦੀ ਗੋਲੀ ਜਿਹੜੀ ਆ ਆਰ ਪਾਰ ਹੁੰਦੀ ਹੈ। ਤਾਂ ਇਹ ਗੋਲੀਆਂ ਦੀ ਗਿਣਤੀ ਤੁਸੀਂ ਕਰ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਤਾਬੜਤੋੜ ਜਿਹੜੀਆਂ ਗੋਲੀਆਂ sidhu moosewala ਦੇ ਉੱਪਰ ਅਟੈਕ ਕੀਤੇ ਜਾਂਦੇ ਨੇ। ਤੇ ਸਿੱਧੂ ਆਪਣੀ ਮਾਸੀ ਦੇ ਘਰ ਇਸ THAR ਦੇ ਉੱਪਰ ਆਪਣੇ ਦੋਸਤਾਂ ਦੇ ਨਾਲ ਸਵਾਰ ਹੋ ਕੇ ਜਿਹੜਾ ਜਾ ਰਿਹਾ ਸੀ। ਤਾਂ ਆ ਤੁਹਾਨੂੰ ਦਿਖਾਵਾਂਗੇ ਵੀ ਪਹਿਲਾ ਅਟੈਕ ਸਿੱਧੂ ਦੀ THAR ਦੇ ਉੱਪਰ, ਉਸਦੇ ਪਿੱਛੋਂ ਦੇਖ ਸਕਦੇ ਹੋ ਵੀ THAR ਦੇ ਉੱਪਰ ਜਿਹੜਾ ਪਹਿਲਾ ਅਟੈਕ ਆ ਉਹ ਪਿੱਛੋਂ ਦੀ ਕੀਤਾ ਗਿਆ ਤੇ ਇਹੀ ਫਾਇਰ ਜਿਹੜਾ ਉਹ ਗੈਂਗਸਟਰਾਂ ਵੱਲੋਂ ਕੀਤਾ ਗਿਆ ਤੇ THAR ਰੁਕ ਜਾਂਦੀ ਹੈ। ਉਸ ਤੋਂ ਬਾਅਦ sidhu moosewala ਅਟੈਕ ਵੀ ਕਰਦਾ, ਪਰ ਇਕੱਲਾ ਹੋਣ ਦੇ ਕਾਰਨ ਤੇ ਗੈਂਗਸਟਰ ਦੀ ਜਿਹੜੀ ਗਿਣਤੀ ਹੈ ਉਹ ਜ਼ਿਆਦਾ ਹੋਣ ਦੇ ਕਾਰਨ ਸਿੱਧੂ ਜਿਹੜਾ ਉਸ ਦਿਨ ਸਾਰੇ ਫੈਨਸ ਨੂੰ ਅਲਵਿਦਾ ਕਹਿ ਜਾਂਦਾ ਹੈ ਤੇ ਗੈਂਗਸਟਰ ਜਿਹੜੇ ਆ ਗੋਲੀਆਂ ਮਾਰ ਕੇ ਸਿੱਧੂ ਦਾ ਕਤਲ ਕਰ ਦਿੰਦੇ ਆ। ਅੱਜ 29 ਮਈ ਹੈ ਤੇ THAR ਅਕਸਰ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਹੈ ਦੇਖੀ ਵੀ ਹੋਣੀ ਤੁਸੀਂ ਵੀ sidhu moosewala ਇਸ THAR ਦੇ ਉੱਪਰ ਅਖੀਰਲੇ ਦਿਨ ਆਪਣੇ ਫੈਨਸ ਦੇ ਨਾਲ ਫੋਟੋਆਂ ਖਿਚਾਉਂਦਾ ਹੋਇਆ ਵੀ ਨਜ਼ਰ ਆਉਂਦਾ। ਤੇ ਇਹ ਜਦੋਂ ਹਵੇਲੀ ਦੇ ਵਿੱਚੋਂ ਨਿਕਲਦਾ ਤਾਂ ਕੇਕੜਾ ਜਿਹੜਾ ਰੈਕੀ ਕਰ ਰਿਹਾ ਸੀ sidhu moosewala ਦੀ, ਤੇ ਉਹ ਗੈਂਗਸਟਰਾਂ ਨੂੰ ਇਨਫੋਰਮ ਕਰਦਾ ਹੈ ਕਿ ਸਿੱਧੂ ਆਪਣੀ ਹਵੇਲੀ ਦੇ ਵਿੱਚੋਂ ਆਪਣੇ ਸਾਥੀਆਂ ਦੇ ਨਾਲ ਬਿਨਾਂ ਹਥਿਆਰਾਂ ਤੋਂ ਜਿਹੜਾ, ਬਿਨਾਂ ਗਨਮੈਨ ਤੋਂ ਜਿਹੜਾ, ਸਿਕਿਉਰਿਟੀ ਤੋਂ ਬਿਨਾਂ ਜਿਹੜਾ ਹੈ ਹਵੇਲੀ ਤੋਂ ਬਾਹਰ ਨਿਕਲ ਚੁੱਕਿਆ। ਤਾਂ ਉਸ ਤੋਂ ਬਾਅਦ ਜਿਹੜਾ ਰਮਦਿੱਤਾ ਚੌਂਕ ਤੋਂ ਬਾਅਦ ਗੈਂਗਸਟਰ ਨੇ ਜਿਹੜੇ ਉਹ ਪਿੱਛਾ ਕਰਦੇ ਨੇ ਸਿੱਧੂ ਮੂਸੇਵਾਲੇ ਦਾ। ਸਾਡੇ ਨਾਲ ਸਿੱਧੂ ਦੇ ਫੈਨ ਵੀ ਨੇ ਇੱਥੇ ਮੌਜੂਦ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ?
ਮਨਪ੍ਰੀਤ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਸਰਸਾ ਤੋਂ ਜੀ।
ਅੱਛਾ, ਸਰਸੇ ਤੋਂ ਆਏ ਹੋ। ਅੱਜ ਤੀਸਰੀ ਬਰਸੀ ਹੈ ਸਿੱਧੂ ਮੂਸੇਵਾਲੇ ਦੀ, ਕਿਵੇਂ ਦੇਖਦੇ ਹੋ? ਹਜੇ ਵੀ ਸਿੱਧੂ ਯਾਦਾਂ ਦੇ ਤਾਜ਼ਾ ਹੈ ਉਸੇ ਤਰ੍ਹਾਂ?
ਅਸੀਂ ਵੀ ਹੁਣ ਵੀ ਗਾਣੇ ਸੁਣਦੇ ਆਏ ਹਾਂ ਜੀ। ਅਸੀਂ ਚੰਡੀਗੜ੍ਹ ਤੋਂ ਆ ਰਹੇ ਮੌਕੇ ਤੇ, ਬਹੁਤ ਵਧੀਆ। ਉੱਥੋਂ ਲੈ ਕੇ ਇੱਕ ਵੀ ਗਾਣਾ ਕੋਈ ਹੋਰ ਨਹੀਂ ਚੱਲਿਆ, ਸਿੱਧੂ ਮੂਸੇਵਾਲੇ ਦਾ ਹੀ ਲਾ ਕੇ ਆ ਰਹੇ ਹਾਂ ਜੀ। ਬਾਈ ਬਹੁਤ ਵਧੀਆ ਬੰਦਾ ਸੀਗਾ ਜੀ ਤੇ ਮਤਲਬ ਕਿ ਗਾਣੇ ਸੁਣਦੇ ਸਾਡੇ 'ਚ ਵੀ ਥੋੜ੍ਹਾ ਜੋਸ਼ ਆਉਂਦਾ ਜੀ ਵਧੀਆ ਤੇ ਮਤਲਬ ਮਨ ਖੁਸ਼ ਹੋ ਜਾਂਦਾ ਜੀ। ਬਟ ਹੁਣ ਥੋੜ੍ਹਾ ਦੁਖੀ ਵੀ ਹੁੰਦਾ ਜੀ ਗਾਣੇ ਸੁਣ ਕੇ ਵੀ ਹੋਰ ਵਧੀਆ ਵਧੀਆ ਗਾਣਿਆਂ ਦੇ। ਇੱਕ ਇਹਨਾਂ ਦਾ ਗਾਣਾ ਆਇਆ ਜੀ ਪੋਡਕਾਸਟ, ਬਹੁਤ ਵਧੀਆ Song ਆ ਜੀ। ਮੈਂ ਦਿਨ 'ਚ ਮਤਲਬ 4-5 ਵਾਰ ਸੁਣਦਾ ਹੀ ਸੁਣਦਾ ਜੀ ਉਹ ਗਾਣਾ।
ਅੱਛਾ, ਤੇ ਲੱਗਦਾ ਵੀ ਸਿੱਧੂ ਮੁੱਕਿਆ?
ਤੇ ਬਟ ਇੰਨਾ ਐਵੇਂ ਲੱਗਦਾ ਤਾਂ ਨਹੀਂ ਹੈ ਜੀ, ਬਟ ਇੱਥੇ ਆ ਕੇ ਥੋੜ੍ਹਾ ਜਿਹਾ ਮਤਲਬ ਫੀਲ ਹੁੰਦਾ ਜੀ ਅੰਦਰ ਤੋਂ ਵੀ ਇਹ ਨਹੀਂ ਹੋਣਾ ਚਾਹੀਦਾ ਸੀਗਾ। ਜੇ ਅੱਜ ਹੁੰਦੇ ਤਾਂ ਹੋਰ ਵਧੀਆ ਵਧੀਆ ਗਾਣੇ ਆਉਂਦੇ ਜੀ ਉਹਨਾਂ ਦੇ।
ਤੇ ਇਹ ਜਿਹੜੇ ਵਹੀਕਲ ਖੜੇ ਨੇ, ਮਹਿਸੂਸ ਤਾਂ ਹੁੰਦਾ ਵੀ ਅੱਜ ਜੇ ਇਹਨਾਂ ਨੂੰ ਚਲਾਉਂਦਾ ਹੁੰਦਾ ਸੀ ਅਕਸਰ।
ਹਾਂਜੀ ਹਾਂਜੀ ਹਾਂਜੀ, ਮੈਂ ਪਹਿਲਾਂ ਬਹੁਤ ਵਾਰੀ ਆ ਗਿਆ ਜੀ, ਮੈਨੂੰ THAR ਦੇ ਮਤਲਬ ਨਾ ਕੋਲੇ ਖੜ੍ਹ ਕੇ ਫੋਟੋ ਖਿਚਾਉਣ ਦਾ ਮੌਕਾ ਨਹੀਂ ਮਿਲਿਆ, ਬਟ ਮੈਨੂੰ ਅੱਜ ਮਿਲ ਗਿਆ ਜੀ ਇਹ ਚੀਜ਼।
ਅੱਛਾ, ਤੇ ਕੀ ਕਿੰਨੇ ਚਿਰ ਤੋਂ ਸੁਣ ਰਹੇ ਹੋ ਸਿੱਧੂ ਨੂੰ?
ਹਾਂਜੀ। ਤੇ
ਬਹੁਤ ਟਾਈਮ ਹੋ ਗਿਆ ਸੁਣਦੇ ਨੂੰ ਗਾਣੇ, ਬਹੁਤ ਲਾਈਕ ਕਰਦੇ ਹਾਂ ਬਾਈ ਨੂੰ।
ਅੱਛਾ, ਤੇ ਅੱਜ ਵੀ ਯਾਦ ਆਉਂਦੀ ਹੈ ਫਿਰ?
ਹਾਂਜੀ।
ਹੁਣ ਤਾਂ ਛੋਟਾ ਸ਼ੋਭਾ ਆ ਗਿਆ ਹਵੇਲੀ 'ਚ।
ਹਾਂਜੀ, ਆਉਂਦੀ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਰੱਬ ਨੇ ਵਧੀਆ ਸੁਣ ਲਈ ਆ।
ਹੂੰ
ਹਾਂਜੀ।
ਬਟ ਹਜੇ ਵੀ ਦੁੱਖ ਹੁੰਦਾ ਜੀ, ਉਹਨਾਂ ਦੇ ਕਾਤਿਲ ਹਜੇ ਵੀ ਮੰਨ ਲਓ ਕਿ ਫਿਰਦੇ ਹੈਗੇ ਆ, ਮਤਲਬ ਇਨਸਾਫ ਨਹੀਂ ਮਿਲਿਆ।
ਹੂੰ
ਅਸੀਂ ਇਹੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਹਜੇ ਮਤਲਬ ਸਜ਼ਾ ਮਿਲੇ, ਇਨਸਾਫ ਮਿਲੇ ਜੀ।
ਅੱਛਾ, ਲੱਗਦਾ ਵੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਸਿੱਧੂ ਨੂੰ ਮਾਰ ਮਕਾਉਣ ਦੀ, ਵੀ ਸਿੱਧੂ ਤਾਂ ਹਲੇ ਵੀ ਗੀਤਾਂ ਨਾਲ ਜਿਉਂਦਾ ਫਿਰਦਾ?
ਹਾਂਜੀ, ਜਿਉਂਦਾ ਜੀ ਉਹ ਤਾਂ ਹਜੇ ਵੀ।
ਚਪੇੜਿਆਂ ਨਾਲ ਵੱਜਦਾ।
ਚਪੇੜੇ ਮਾਰਦਾ ਅੱਜ ਵੀ?
ਹਾਂਜੀ।
ਅੱਛਾ, ਇਹ ਕਹਿ ਸਕਦੇ ਆ ਵੀ ਅੱਜ 29 ਮਈ ਆ, ਤੀਸਰੀ ਬਰਸੀ ਹੈ, ਜਿਵੇਂ ਤੁਸੀਂ ਕਿਹਾ ਇਨਸਾਫ ਨਹੀਂ ਮਿਲਿਆ, ਲੱਗਦਾ ਵੀ ਇਨਸਾਫ ਮਿਲ ਜੂਗਾ?
ਹਾਂਜੀ। ਦੇਖੋ ਜੀ, ਇਹ ਸਰਕਾਰ ਤੇ ਤਾਂ ਸਾਨੂੰ ਬਿਲਕੁਲ ਭਰੋਸਾ ਹੈ ਨਹੀਂ। ਅੱਗੇ ਜੇ ਸਰਕਾਰ ਚੇਂਜ ਹੁੰਦੀ ਆ ਤਾਂ ਕੁਝ ਮਤਲਬ ਉਮੀਦ ਹੈ ਜੀ, ਬਟ ਸਾਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਕੋਈ ਫੈਸਲਾ ਸੁਣਾਊਗੀ ਜੀ ਢੰਗ ਦਾ।
ਤਾਂ ਦੋਸਤੋ, 29 ਮਈ ਹੈ, ਅੱਜ ਸਿੱਧੂ ਦੀ ਤੀਸਰੀ ਬਰਸੀ ਹੈ ਤੇ THAR ਭਾਵੁਕ ਕਰਦੀ ਹੈ ਸਿੱਧੂ ਨੂੰ ਚਾਹਣ ਵਾਲਿਆਂ ਨੂੰ। ਤੇ ਅੱਜ ਹਵੇਲੀ ਦੇ ਵਿੱਚ ਸਿੱਧੂ ਦੇ ਜਿੰਨੇ ਵੀ ਫੈਨ ਆਉਣਗੇ ਤਾਂ ਉਹ THAR ਨੂੰ ਦੇਖ ਕੇ ਬੜਾ ਭਾਵੁਕ ਹੁੰਦੇ ਤੇ ਪੰਜਾਬ ਦੇ ਹਾਲਾਤਾਂ ਨੂੰ ਸਮਝਦੇ ਕਿਸ ਤਰੀਕੇ ਦੇ ਨਾਲ ਇੱਕ ਉਸ ਕਲਾਕਾਰ ਨੂੰ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਪੰਜਾਬ ਦਾ ਨਾਂ, ਮਾਨਸਾ ਦਾ ਨਾਂ ਰੌਸ਼ਨ ਕੀਤਾ, ਬਿਲਬੋਰਡ ਤੱਕ ਪਹੁੰਚਾਇਆ ਤੇ ਮਿੱਟੀ ਨਾਲ ਜੁੜਿਆ ਹੋਇਆ sidhu moosewala ਅੱਜ ਸਾਡੇ ਵਿਚਕਾਰ ਨਹੀਂ, ਪਰ ਦਿਲਾਂ ਦੇ ਵਿੱਚ ਉਸੇ ਤਰ੍ਹਾਂ ਜਿਉਂਦਾ ਜਾਗਦਾ, ਜਿਵੇਂ ਸਿੱਧੂ ਦੇ ਫੈਨ ਕਹਿੰਦੇ ਵੀ ਅੱਜ ਵੀ ਚਪੇੜਾਂ ਮਾਰਦਾ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੁੱਕ ਜਾਣਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Rozana Spokesman, Mansa.